ਮੇਰਾ ਨਾਮ ਨਤਾਸ਼ਾ ਮਹਾਜਨੇ ਅ ਮੇਰਾ ਬੁਟੀਕ ਦਾ ਨਾਮ ਅਟਲੀਅਰ ਬਾਈ ਨਤਾਸ਼ਾ ਹੈ ਓਪੋਜ਼ਿਟ ਸ਼ਿਤਲਾ ਮਾਤਾ ਮੰਦਿਰ ਅ ਕੱਲ ਸਵੇਰ ਦੀ ਗੱਲ ਹੈ ਕਿ ਇਹ ਦੋ ਲੇਡੀਆਂ ਆਈਆਂ ਸੀ ਸਵੇਰੇ 11:25 ਦੇ ਅ ਨਜ਼ਦੀਕ ਤੇ ਉਹ ਸਾਡੇ ਕੋਲ ਅ ਅਚਾਨਕ ਹੀ ਪੁੱਛਤੀਆਂ ਆ ਕੇ ਕਿ ਤੁਸੀਂ ਅ ਸੂਟ ਦੀ ਸਟਿਚਿੰਗ ਦੱਸ ਦੋ ਸਾਡੇ ਮਾਸਟਰ ਜੀ ਨੇ ਸੂਟ ਦੀ ਸਟਿਚਿੰਗ ਦੱਸੀ ਹੈ ਉਸ ਤੋਂ ਬਾਅਦ ਫਿਰ ਕਿੰਨ ਤੁਹਾਡੇ ਕੋਲ ਦੁਪੱਟਾ ਸੂਟਸ ਹੈਗੇ ਨੇ ਤੇ ਮੈਂ ਕਿਹਾ ਹਾਂ ਜੀ ਬੱਚੋ ਤੁਸੀਂ ਨਾ ਦੁਪੱਟਾ ਸੂਟਸ ਰੋਨ ਦਿਖਾ ਦਿਓ ਬਿਕਾਜ਼ ਮੈਂ ਤੇ ਮਾਸਟਰ ਜੀ ਥੋੜੇ ਕਟਿੰਗ ਵਿੱਚ ਅਸੀਂ ਬਿਜ਼ੀ ਸੀ ਕੀ ਹੋਇਆ ਕਿ ਉਹ ਆ ਗਏ ਨੇ ਇੱਥੇ ਦੋ ਲ एक लड़की है, वो अगे खड़ी होगी एक एस्ट सी, वो पिछे आगे खड़ी हो ने दिखाने की, की सोलह ने किया पूरा बिछा लिया उसके एक हो बिछा लिया ने बाजू करके दूसरा सूट एना ओला कर दिया और लड़की कैमरा वाल हो गई फेसिंग कर ली सानू कुछ भी पता नहीं लगा सा खड़े थूट दिखा रहे थे बिजी ਉਹਨਾਂ ਨੇ ਆਂਟੀ ਜੀ ਨੇ ਕਿ ਕਿਤੜੀ 8 ਏਜ ਲੇਡੀਜ਼ ਸੀ ਉਹਨੇ ਨਾ ਸਾਰੇ ਸੂਟਸ ਪੈਕ ਕਰਕੇ ਆਪਣੇ ਕਿਸੇ ਚੀਜ਼ ਚ ਪਾ ਲਏ ਉਹ ਸਾਨੂੰ ਪਤਾ ਨਹੀਂ ਲੱਗਿਆ ਉਸ ਤੋਂ ਬਾਅਦ ਅਸੀਂ ਜਿਸਨੇ ਉਹ ਨਿਕਲੇ ਨੇ 10 15 ਮਿੰਟ ਤੱਕ ਮੈਂ ਵੈਸੇ ਹੀ ਆਮ ਬੱਚੇ ਨੂੰ ਰੂਟੀਨ ਚ ਕਿਹਾ ਕਿ ਇੱਕ ਵਾਰੀ ਸੂਟ ਨਾ ਕਾਊਂਟ ਕਰਕੇ ਰੱਖਣਾ ਇਸ ਤਰ੍ਹਾਂ ਰੱਖਣਾ ਜਦੋਂ ਉਹ 16 ਸੂਟ ਕਾਊਂਟ ਕੀਤੇ ਨੇ ਉਹਦੇ ਵਿੱਚ ਪਤਾ ਲੱਗਾ ਕਿ 4 ਸੂਟ ਜਿਹੜੇ ਸੀ ਮਿਸਿੰਗ ਸੀ ਮੈਂ ਆਲੀਨਾ ਬੱਚਿਆਂ ਨੂੰ আর ਮਾਸ ਜੀ ਨੂੰ ਕਿਹਾ ਕਿ ਮਾਸ ਜੀ ਜੋ ਲੇਡੀਜ਼ ਨੂੰ ਲੱਗਦੇ ਆ ਸੂਟਸ ਲੈ ਕੇ ਚਲੇ ਗਏ ਨੇ ਫਿਰ ਅਸੀਂ ਰਿਟਰਨ ਵਿੱਚ ਵੀ ਲਿਖਿਆ ਹੁੰਦਾ ਸਾਰਾ ਕੁਝ ਜਦੋਂ ਅਸੀਂ ਰਿਟਰਨ ਵਿੱਚ ਰਿਕਾਰ ਉਸ ਤੋਂ ਬਾਅਦ ਬਸੂਰਪਾ ਆਪਣੇ ਕੈਮਰਾ ਦੀ ਰਿਕਾਰਡਿੰਗ ਚੈੱਕ ਕੀਤੀ ਤੇ ਉਹਦੇ ਵਿੱਚ ਸਾਨੂੰ ਪਤਾ ਲੱਗ ਗਿਆ ਕਿ ਹਾਂ ਉਹਨਾਂ ਨੇ ਸਾਡੇ ਜਿਹੜੇ 4 ਸੂਟਸ ਨੇ ਉਹ ਚੋਰੀ ਕਰ ਲਏ ਐ ਇਸ ਕਰਕੇ ਅਸੀਂ ਇਹ ਇਲੈਕਟ ਕਰਨਾ ਚਾਹੁੰਦੇ ਬਾਕੀ ਵੀ ਧਾਰੀਵਾਲ ਦੇ ਸਾਰੇ ਬੁਟੀਕਸ ਵਾਲਿਆਂ ਨੂੰ ਕਿ ਤੁਸੀਂ ਪਲੀਜ਼ ਲੇਡੀਜ਼ ਤੋਂ ਥੋੜਾ ਸਾਵਧਾਨ ਰਹੋ ਕਿਉਂਕਿ ਚਲੋ ਸਾਡਾ ਤਾਂ ਲਾਸ ਹੋਇਆ ਹੀ ਐ ਅਸੀਂ ਬੀਇੰਗ ਅ ਸਿਟੀਜ਼ਨ ਨਹੀਂ ਚਾਹੁੰਦੇ ਕਿ ਕਿਸੇ ਹੋਰ ਦਾ ਵੀ ਲਾਸ ਹੋਏ ਠੀਕ ਐ ਸਾਹੀ ਵਜ੍ਸੇ ਸੁਬਹਨੇ ਕੈਮਰਾ ਤੋਂ ਰਿਕਾਰਡਿੰਗ ਚੈੱਕ ਕੀਤੀ ਫਿਰ ਸਾਨੂੰ ਪਤਾ ਲੱਗਿਆ ਕਿ ਜਿਹੜਾ ਇਹਨਾਂ ਨੇ ਸੂਟਸ ਨੇ ਉਹ 4 ਇੱਕ ਢੇਰੀ ਲਗਾ ਕੇ ਰੱਖੇ ਸੀ ਜਿਸ ਦਾ ਇਹਨਾਂ ਨੇ ਬ ਉਸ ਸਵੇਰ ਸਾਨੂੰ ਫਿਰ ਕੈਂਬਰ ਦੀ ਰਿਪੋਰਟਿੰਗ ਇੱਚ ਪਤਾ ਲੱਗਾ ਕਿ ਜਿਹੜੀ ਪਿਛਲੀ ਲੇਡੀਜ਼ ਸੀ ਨਾ ਉਹਨੇ ਚਾਰ ਸੂਟਸ ਜਿਹੜੇ ਉਹ ਗਾਇਬ ਕਰ ਦਿੱਤੇ ਤੇ ਯੰਗ ਲੇਡੀਜ਼ ਸੀ ਉਹਦੀ ਤੇਜ ਕੋਈ ਹੋਏਗੀ 30 32 ਦੇ ਆਰਾਊਂਡ ਜਿਹੜੀ ਪਿਛਲੀ ਏਜ ਲੇਡੀਜ਼ ਜਿਨਨੇ ਜਿਨਨੇ ਵੀ ਸੂਟਸ ਚੋਰੀ ਕੀਤੇ ਨੇ ਉਹਦੀ ਕੋਈ 55 60 ਦੇ ਵਿੱਚ ਵਿੱਚ ਉਮਰ ਸੀ ਕਿ ਕੁਛ ਨਹੀਂ ਲੱਗੀਆਂ ਉਹਨਾਂ ਨੇ ਸਸ ਇੰਨਾ ਕਿਹਾ ਕਿ ਇਹ ਰੇਟਸ ਦੱਸ ਦੋ ਉਹਨਾਂ ਨੇ ਦੋ ਸੂਟਸ ਤੇ ਰੇਟ ਵੀ ਕਨਫਰਮ ਕੀਤੇ ਆ ਅਸੀਂ ਕਿਹਾ ਸੀ ਕਿ ਦੋ ਸੂਟਸ ਲੋਗ ਗਏ ਤੇ ਉਹਦੇ ਸਾਡਾ ਇਹ ਚਾਰਜਸ ਲੱਗਣਗੇ ਤੇ ਬੋਲ ਰਹੀ ਸੀ ਕਿ ਨਹੀਂ ਬੜੇ ਕੋਸਟਲੀ ਸੂਟਸ ਨੇ ਇਸ ਕਰਕੇ ਉਹ ਬਸ ਚ